ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ ਕੁਲਵਿੰਦਰ ਵੀਰ ਕੋਲ। ਪਿੰਡ ਆ ਗਿਆ ਘੋਲੀਆ ਕਲਾਂ ਤੇ ਘੋਲੀਆ ਖੁਰਦ ਤੇ ਜ਼ਿਲ੍ਹਾ ਮੋਗਾ ਬਾਈ ਨੂੰ ਪੈਂਦਾ ਤੇ ਤਹਿਸੀਲ ਆ ਗਈ ਜੀ ਨਿਹਾਲ ਸਿੰਘ ਵਾਲਾ। ਤੇ ਵੱਛੀਆਂ ਦਾ ਕੰਮ ਆ ਵਪਾਰ ਦਾ ਵੀਰ ਦਾ, ਤੇ ਸੋਹਣੇ ਨਗ ਹੁੰਦੇ ਆ ਭਰਾ ਕੋਲੇ, ਚੰਗੀ ਬਰੀਡ ਵਾਲੇ। ਜਿਵੇਂ ਸਾਹਮਣੇ ਤੁਸੀਂ ਸਕਰੀਨ ਤੇ ਵੱਛੀ ਵੇਖ ਰਹੇ ਆ, ਤੇ ਨੌ ਨਗ ਆ ਬਾਈ ਕੋਲੇ, ਨੌ ਦੀਆਂ ਨੌ ਵੱਛੀਆਂ ਖੀਰੀਆਂ। ਬਾਕੀ ਡਿਟੇਲ ਆਪਾਂ ਸਾਰੀ ਵੀਰ ਤੋਂ ਲਵਾਂਗੇ, ਗੱਲਬਾਤ ਤੁਹਾਡੀ ਕਰਾਉਂਦੇ ਆ ਤੇ ਬਾਕੀ ਮੁੱਲ ਵਾੜੀ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਜਾਇਜ਼ ਮੁੱਲ ਹੁੰਦੇ ਆ ਵੀਰ ਦੇ। ਜਿਹੜੇ ਭਰਾ ਸੱਜਣੋ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197, ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਜੀ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਆਪਾਂ ਡਿਟੇਲ ਲੈਂਦੇ ਹਾਂ ਵੀਰ ਤੋਂ, ਵੱਛੀਆਂ ਪ੍ਰਤੀ ਕਰਾਉਂਦੇ ਹਾਂ ਗੱਲਬਾਤ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ ਕੁਲਵਿੰਦਰ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ। ਤੇ ਵੀਰੇ ਆਪਣਾ ਐਡਰੈਸ ਕਨਫਰਮ ਕਰ ਦੇ ਕਰਾਂ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ।
ਹਾਂਜੀ।
ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ, ਦੁੰਨੇ ਕੇ, ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553 ਜੀ।
ਠੀਕ ਹੈ ਜੀ। ਤੇ ਵੀਰੇ ਫਿਰ ਵੱਛੀਆਂ ਦਾ ਕੰਮ ਆ ਵਪਾਰ ਦਾ, ਹੈ ਨਾ?
ਹਾਂਜੀ ਹਾਂਜੀ, ਵੱਛੀਆਂ ਦਾ ਜੀ।
ਠੀਕ ਹੈ।
ਫੁੱਲ ਕੁਆਲਿਟੀ ਵਾਲਾ ਆਪਣੇ ਕੋਲ ਆਉਂਦੀਆਂ ਨੇ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਕਿੰਨੇ ਨਗ ਆ ਕੁਲਵਿੰਦਰ?
ਆਪਣੇ ਕੋਲ ਨੌ ਨਗ ਆ ਜੀ।
ਨੌ ਨਗ ਆ।
ਹਾਂ, ਹਾਂਜੀ ਹਾਂ।
ਨੌ ਦੀਆਂ ਨੌ ਖੀਰੀਆਂ ਹੈ? ਕਿਤੇ ਕਿਹੜੇ ਪਾਸੋਂ ਫਿਰ ਕਰ ਲਈਏ ਸ਼ੁਰੂ ਆਪਾਂ?
ਇੱਧਰੋਂ ਕਰ ਲੈਂਦੇ ਹਾਂ।
ਲਿਆ, ਇਹਦੀ ਦੱਸ ਫਿਰ ਡਿਟੇਲ ਵੱਛੀ ਦੀ, ਕਿੰਨੀ ਉਮਰ ਆ ਤੇ ਕੀ ਹਿਸਾਬ ਕਿਤਾਬ?
ਹੈਗੀ ਆ ਤਕਰੀਬਨ 14 ਮਹੀਨਿਆਂ ਦੀ ਉਮਰ ਹੈ।
14 ਮਹੀਨੇ ਉਮਰ ਆ ਗਈ ਤੇ ਦੰਦੋਂ ਖੀਰੀ ਆ ਗਈ?
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਦੰਦੋਂ ਆ ਗਈ ਖੀਰੀ ਤੇ ਵੱਛੀ ਦਾ ਕੱਦ ਕਾਠ ਬਹੁਤ ਸੋਹਣਾ, ਬਲੈਕ ਕਲਰ ਦੇ ਵਿੱਚ ਆ ਗਈ, ਚਮਕ ਦਮਕ ਤੇ ਵੱਛੀ ਦੀ।
ਟੀਕਾ ਲਾਊਗੀ।
ਹਾਂ, ਬਰੀਡ ਦੇਖੋ ਵੱਛੀ ਦੀ, ਖੀਰੀ ਆ ਗਈ ਦੰਦੋਂ, ਹੈ ਨਾ?
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਮਾਰੋ ਨਿਗਾਹ ਜੀ, ਬਿਲਕੁਲ ਛੋਟਾ ਫੇਸ ਆ ਤੇ ਬਰੀਡ ਵਾਲੀ ਆ, ਬੋਦੀ ਵਾਲੀ ਵੱਛੀ ਆ।
ਬੰਦੇ ਨੇ ਫਾਰਮ ਤੇ ਵੱਛੀ ਜਾਂਦੀ ਟੀਕਾ ਭਰਾਉਣਾ ਤਾਂ
ਬਾਈ ਹਾਂ, ਸਹੀ ਗੱਲ ਆ ਸੱਜਣੋ। ਮੈਂ ਮੰਨ ਕੇ ਚੱਲੋ ਵੀ ਇਹ ਜਿਹੜੀ ਮਿਹਨਤ ਆ ਇਹਦੀ ਤੇ ਹੋਈ ਵੀ ਆ, ਹੁਣ ਤਾਂ ਇਹ ਐਫ ਹੋਈ ਆ, ਜਾਂਦੀ ਨੇ ਸੀਮਨ ਲੈ ਲੈਣਾ ਤੇ 100% 2-4 ਦਿਨਾਂ ਦੇ ਵਿੱਚ ਹੀਟ ਚ ਆਊਗੀ ਲਾਜ਼ਮੀ।
ਤਾਰਾਂ ਦੇਈ ਜਾਂਦੀ ਆ।
ਹਾਂ।
ਸ਼ੁਰੂ ਹੋਈ ਵੀ ਆ।
ਤੇ ਜਿਹੜਾ ਭਰਾ ਜਾਊਗਾ ਆਪਦੀ ਚੁਆਇਸ ਦਾ ਵਧੀਆ ਚੰਗੀ ਨਸਲ ਦਾ ਟੀਕਾ ਆਪਦੇ ਭਰਾ ਲੇ ਤੇ।
ਵੱਛੀ ਬਾਈ ਜਿੱਦੇ ਤਿਆਰ ਹੋ ਗਈ, ਆਪਾਂ ਬਾਹਲਾ ਨਹੀਂ ਕਹਿੰਦੇ, 1.5 ਤੋਂ 2 ਲੱਖ ਰੁਪਏ ਦੀ ਵੱਛੀ ਤਿਆਰ ਹੋ ਗਈ।
ਸਹੀ ਗੱਲ ਆ। ਸੋਹਣਾ ਕੱਦ ਕਾਠ ਆ ਤੇ ਪਿੱਠ ਪੁੜੇ ਦੀ ਬਣਾਵਟ ਸੋਹਣੀ ਆ ਤੇ ਚਾਰ ਹੀ ਥਣ ਹੈਗੇ ਤੇ ਥਣ ਝੋਲੀ ਦੀ ਓਕੇ ਆ। ਝੋਲੀ ਝਾਲੀ ਤਾਂ ਥੱਲਿਓਂ ਆਏ ਜਿਵੇਂ ਗੱਭਣ ਹੁੰਦੀ ਆ।
ਬੜੀ ਵੀ ਆ, ਕੱਦ ਵਾਲੀ।
ਹਾਂ, ਬਰੀਡ ਵਾਲੀ ਵੱਛੀ ਆ। ਤੇ ਫਿਰ ਇਹਨਾਂ ਦਾ ਰੇਟ ਕੀ ਰਹੂ ਕੁਲਵਿੰਦਰ?
ਰੇਟ ਬਾਈ ਇਕੱਠੇ ਵੀ ਕਰ ਦਿਆਂਗੇ।
ਰੇਟ ਇਕੱਠੀਆਂ ਦਾ ਕਰਾਂਗੇ, ਹੈਂ?
ਕਿਸੇ ਨੇ ਕੱਲੀ ਕੱਲੀ ਲੈਣੀ ਹੋਵੇ, ਉਹ ਫੋਨ ਤੇ।
ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਨੌ ਇਕੱਠੀਆਂ ਦਾ ਕਰ ਦਾਂਗੇ ਤੇ ਵੀਡੀਓ ਐਂਡ ਦੇ ਨਾਲ ਐਂਡ ਤੱਕ ਤੁਸੀਂ ਜੁੜੇ ਰਹੋ। ਬਹੁਤ ਸੋਹਣੀ ਤੇ ਵੱਡੇ ਕੱਦ ਕਾਠ ਦੀ ਵੱਛੀ ਆਪਾਂ ਵਿਖਾਈ ਹੈ ਪਹਿਲੇ ਨੰਬਰ ਤੇ, 14 ਮਹੀਨੇ ਉਮਰ ਆ, ਦੰਦੋਂ ਆ ਗਈ ਖੀਰੀ। ਤੇ 2 ਨੰਬਰ ਤੇ ਜਿਹੜੀ ਵੱਛੀ ਬਲੈਕ ਕਲਰ ਦੇ ਵਿੱਚ, ਇਹਦੀ ਕਿੰਨੀ ਉਮਰ ਆ ਕੁਲਵਿੰਦਰ?
ਇਹ 10 ਮਹੀਨੇ ਉਮਰ ਆ ਜੀ।
10 ਮਹੀਨੇ ਇਹਦੀ ਉਮਰ ਆ ਗਈ।
ਹਾਂਜੀ।
ਤੇ ਲਓ ਵੀ।
ਬੋਦੀ ਵਾਲੀ ਵੱਛੀ ਆ।
ਹਾਂ, ਬੋਦੀ ਵਾਲੀ ਵੱਛੀ ਆ, ਫੇਸ ਕੁਆਲਿਟੀ ਸੋਹਣੀ ਆ, ਚੰਗੀ ਇਹਦੀ ਵੀ ਚਮਕ ਦਮਕ ਆ, ਬਸ ਥੋੜੀ ਜਿਹੀ ਹੁਣ ਕੇਅਰ ਦੀ ਲੋੜ ਆ।
ਪੂਰੀ ਚਮਕ ਰਾਜੀ ਪੂਰੀ।
ਇਹ ਵੀ ਸੀਮਨ ਲੈਣ ਦੇ ਬਿਲਕੁਲ ਕਾਬਲ ਆ। ਇਹ ਵੀ ਖੀਰੀ ਆ ਗਈ ਬਾਈ?
ਹਾਂਜੀ ਹਾਂਜੀ ਹਾਂਜੀ, ਖੀਰੀਆਂ ਸਾਰੀਆਂ ਤਾਂ ਖੀਰੀਆਂ ਹੀ ਆ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਤੇ ਚਾਰ ਹੀ ਥਣ ਆ ਗਏ, ਥਣ ਝੋਲੀ ਦੀ ਓਕੇ ਆ ਤੇ ਸੀਮਨ ਲੈਣ ਦੇ ਬਿਲਕੁਲ ਰੈਡੀ ਆ ਇਹ। ਤੇ ਜਿਹੜਾ ਵੀਰ ਲਊਗਾ, ਥੋੜੀ ਜਿਹੀ ਇਹਦੀ ਕੇਅਰ ਹੋ ਜੇ, ਇੱਕ ਗੱਟਾ ਫੀਡ ਦਾ ਅੰਦਰ ਗਿਆ ਇਹਦੇ, ਤੇ ਚੰਗੀ ਵਹਿੜ ਤਿਆਰ ਹੋ ਜੂ। ਤੇ 3 ਨੰਬਰ ਤੇ ਦਿਖਾਉਂਦੇ ਤੁਹਾਨੂੰ ਕਬੂਤਰ ਦਾ ਬੱਚਾ, ਪੂਰੀ ਨਖਰੇ ਵਾਲੀ ਵੱਛੀ ਆ। ਕੀ ਹਿਸਾਬ ਕਿਤਾਬ ਹੈ ਇਹਦਾ ਕੁਲਵਿੰਦਰ?
ਇਹ 10 ਮਹੀਨੇ ਉਮਰ ਹੈ ਜੀ।
ਕਿੰਨੀ ਉਮਰ ਆ?
10 ਮਹੀਨੇ।
10 ਮਹੀਨੇ ਉਮਰ ਆ ਗਈ ਤੇ ਦੰਦੋਂ ਆ ਗਈ ਖੀਰੀ, ਹੈ ਨਾ?
ਹਾਂਜੀ। ਖੀਰੀ ਖੀਰੀ ਖੀਰੀ।
ਪਿੰਕ ਨੋਜ਼ ਵਾਲੀ ਆ ਗਈ ਤੇ ਬਾਕੀ ਚੰਗੀ ਜਿੰਦ ਜਾਨ ਵਾਲੀ ਆ, ਧੱਕੇ ਮਾਰਦੀ ਤੁਰੀ ਫਿਰਦੀ ਆ।
ਹਾਂ, ਥਣ ਦਿਖਾ ਦਿਓ।
ਸੋਹਣਾ ਰੰਗ ਪ੍ਰਿੰਟ ਆ ਗਿਆ ਤੇ ਥਣ ਆ ਗਏ ਚਾਰ, ਫੋਰ ਸ਼ਾਂਗ ਹੈ ਨੀ ਗੀ, ਝੋਲੀ ਝਾਲੀ ਤੋਂ ਥੱਲੋਂ ਆਏ ਜਾਂ ਗੱਭਣ ਹੁੰਦੀ ਆ।
ਹਾਂਜੀ।
ਤੇ ਬਾਕੀ ਵੱਛੀ ਦਾ ਨਖਰਾ ਨੁਖਰਾ ਕਰੋ ਚੈੱਕ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਸੋਹਣਾ ਰੰਗ ਪ੍ਰਿੰਟ ਆ ਗਿਆ।
ਕੁਆਲਿਟੀ ਪੂਰੀ।
ਬਾਕੀ ਚੰਗੀ ਹੁੰਦਲ ਹੇਲ ਆ, ਹਨਾ?
ਹਾਂਜੀ ਹਾਂ, ਗਰੋਥ ਵਾਲੀਆਂ ਵੱਛੀਆਂ ਆਪਣੇ ਕੋਲ ਸਰ, ਕੁਆਲਿਟੀ ਚੰਗੀ
ਹਾਂ, ਗਰੋਥ ਵਾਲੀਆਂ ਵੱਛੀਆਂ। ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਸੱਜਣੋ, ਘਰੇ ਵੱਛੀਆਂ ਪਾਲਣੀਆਂ, ਤੇ ਬਹੁਤ ਸੋਹਣੇ ਨਗ ਆ ਵੀਰ ਕੋਲੇ। ਤੇ ਇਹ ਆ ਗਈ ਵੱਛੀ 3 ਨੰਬਰ ਤੇ, ਸੋਹਣਾ ਕੱਦ ਕਾਠ ਹੈ ਇਹਦਾ ਵੀ, ਦੰਦੋਂ ਖੀਰੀ ਤੇ ਥਣ ਝੋਲੀ ਦੀ ਓਕੇ, ਚਾਰ ਹੀ ਥਣ ਆ ਗਏ। ਇਦੋਂ ਅੱਗੇ ਆ ਗਈ 4 ਨੰਬਰ ਤੇ ਵੱਛੀ, ਬਲੈਕ ਕਲਰ ਦੇ ਵਿੱਚ ਵਾਈਟ ਡੱਬ ਆ। ਤੇ ਇਹਦੀ ਕਿੰਨੀ ਉਮਰ ਹੈ ਕੁਲਵਿੰਦਰ?
ਇਹ ਵੀ ਬਾਈ 10 ਮਹੀਨੇ ਉਮਰ ਆ।
ਇਹਦੀ ਵੀ 10 ਮਹੀਨੇ ਉਮਰ ਹੈ ਤੇ ਇਹ ਆ ਗਈ, ਇਹ ਵੀ ਪੂਰੀ ਬਰੀਡ ਵਾਲੀ ਹੈ ਨਾ।
ਹਾਂਜੀ ਹਾਂ, ਲੈਗ ਸਕੋਰ ਬਹੁਤ ਆ, ਚੌੜੀ ਚੂੜੀ ਬਹੁਤ ਆ ਬੱਚੀ।
ਹਾਂ, ਪਿੱਠ ਪੁੜੇ ਦੀ ਜਿਹੜੀ ਬਣਾਵਟ ਆ ਨਾ, ਪੁੜੇ ਪਾੜੇ ਐ ਪੂਰੇ ਚੌੜੇ ਆ, ਚੱਕਵੇਂ ਪੁੜਿਆਂ ਦੀ ਵੱਛੀ ਬਣਨਾ, ਬਹੁਤ ਸੋਹਣੀ।
ਹਾਂਜੀ
ਤੇ ਥੱਲੇ ਆ ਕੇ ਚਾਰ ਹੀ ਥਣ ਤੇ ਥਣ ਝੋਲੀ ਦੀ ਓਕੇ ਆ। ਸੋਹਣੀ ਵੱਛੀ ਦੀ ਵਧੀਆ ਗਰੋਥ ਹੈ ਇਹਦੀ ਵੀ, ਸੀਮਨ ਲਾਈਨ ਦੇ ਵੀ ਕਾਬਲ ਆ।
ਹਾਂਜੀ।
ਤੇ ਹਾਨ ਪ੍ਰਵਾਨ ਜਦੀਆਂ ਸਾਰੀਆਂ ਵੱਛੀਆਂ ਵੀਰ ਕੋਲੇ, ਮੰਨ ਕੇ ਚੱਲੋ 5 4 5 ਨਗ ਤਾਂ ਇਹੋ ਜਿਹੇ ਆ ਵੀ ਭਾਵੇਂ ਜਾਂਦੀ ਵੱਛੀ ਦੇ ਹਾਂ ਟੀਕਾ ਭਰਾ ਦਿਓ।
ਜਾਂਦੀ ਟੀਕਾ ਲੱਗਦਾ ਜੀ, ਇੱਥੋਂ ਲੈ ਕੇ ਤੇ ਉੱਥੇ ਆ ਥੋੜੇ ਥੋੜੇ ਸਮੇਂ ਤੱਕ ਟੀਕਾ ਲੱਗ।
ਹਾਂ, ਇਦੋਂ ਅੱਗੇ ਆ ਗਈ ਵੀਰੇ 5 ਨੰਬਰ ਤੇ, ਹਨਾ?
ਹਾਂਜੀ।
5 ਨੰਬਰ ਵਾਲੀ ਦੀ ਦੱਸ ਇਹਦੀ ਕੀ ਡਿਟੇਲ ਆ?
ਇਹ ਵੀ ਬਾਈ 11 ਕੁ ਮਹੀਨੇ ਦੀ ਉਮਰ ਆ ਬੱਚੀ ਦੀ।
11 ਮਹੀਨੇ ਵੱਛੀ ਦੀ ਉਮਰ ਆ ਗਈ ਤੇ ਦੰਦੋਂ ਆ ਗਈ ਖੀਰੀ, ਹੈ ਨਾ?
ਹਾਂ, ਖੀਰੀ ਹੈ। ਹਾਂਜੀ
ਤੇ ਜਿਹੜਾ ਰੰਗ ਪ੍ਰਿੰਟ ਆ ਗਿਆ ਵੱਛੀ ਦਾ, ਇਹਦਾ ਵੀ ਬਾ ਕਮਾਲ ਆ। ਤੇ ਥਣ ਥੱਲੋਂ ਚਾਰ ਹੀ ਥਣ ਹੈ ਤੇ ਥਣ ਝੋਲੀ ਦੀ ਓਕੇ ਆ ਤੇ ਬਹੁਤ ਸੋਹਣੇ ਥਣ ਆ। ਤੇ ਬਾਕੀ ਬਰੀਡ ਵਾਲੀ ਵੱਛੀ ਹੈ ਵੀ, ਫੇਸ ਕੁਆਲਿਟੀ ਦੇਖੋ ਜੀ।
ਬੋਦੀ ਵਾਲੀ ਬੱਚੀ ਆ, ਬੋਦੀ ਵੇਖੋ, ਜਮਾਂ ਬੋਦੀ ਵਾਲੀ ਬੱਚੀ।
ਹਾਂ, ਬੋਦੀ ਵਾਲੀ ਵੱਛੀ ਆ, ਨਿੱਕਾ ਕੰਨ ਆ, ਗੋਲ ਤੇ ਚੰਗੀ ਚਮਕ ਦਮਕ ਆ, ਬਿਲਕੁਲ ਸੀਮਨ ਲੈਣ ਦੇ ਵੀ ਰੈਡੀ ਆ।
ਹਾਂਜੀ, ਬਿਲਕੁਲ ਤਿਆਰ ਹੈ।
ਮੰਨ ਕੇ ਚੱਲੋ ਜਿਹੜੇ ਭਰਾ ਨੇ ਨਵੀਂ ਸਟਾਰਟਿੰਗ ਕਰਨੀ ਹੈ ਤੇ ਬਹੁਤ ਵਧੀਆ ਆਪਸ਼ਨ ਆ ਤੁਹਾਡੇ ਕੋਲੇ, ਚੰਗੇ ਨਗ ਆ ਵੀਰ ਕੋਲੇ। ਤੇ ਬਾਕੀ ਜਿੰਨੇ ਅਗਲੇ ਨੇ ਲੈਣੇ ਆ 2 3 ਤੇ ਓਨੇ ਤੁਹਾਨੂੰ ਮਿਲ ਜਾਣੇ ਸੱਜਣੋ। ਜੇ ਕੋਈ ਇਕੱਠੀਆਂ ਖਰੀਦੂਗਾ ਤਾਂ ਮਾਣ ਤਾਣ ਬਾਈ ਕਹਿੰਦਾ ਆਪਾਂ ਉਹੋ ਜਿਹਾ ਕਰ ਦਾਂਗੇ। ਲੈ ਚੱਲ ਕਰਾਂ ਦੀ ਵੀਰੇ, ਸੋਹਣੀ ਪਿੱਠ ਪੁੜੇ ਦੀ ਬਣਾਵਟ, ਦੰਦੋਂ ਖੀਰੀ ਆ ਗਈ ਇਹ ਵੀ। ਇਹ ਸੀ ਵੱਛੀ 5 ਨੰਬਰ ਤੇ, ਸੋਹਣੀ ਗਰੋਥ ਆ ਵੱਛੀ ਦੀ, ਇਹ ਵੀ ਸੀਮਨ ਲੈਣ ਦੇ ਕਾਬਲ ਆ। ਤੇ ਇਦੋਂ ਅੱਗੇ ਵੱਛੀ ਆ ਗਈ ਆੜਤੀਆਂ ਦੇ ਸਿਰਹਾਣੇ ਵਰਗੀ ਪਈ ਆ, ਗੋਲ ਮਟੋਲ।
ਦੇਖ ਬਾਈ, ਮਰਾਸੀਆਂ ਦੇ ਢੋਲ ਵਰਗੀ ਪਈ ਆ, ਦੇਖ ਬਾਈ।
ਹਾਂ, ਧੱਕੇ ਮਾਰਦੀ ਤੁਰੀ ਫਿਰਦੀ ਆ।
ਤੇ ਪਿੰਡ ਦਾ ਤਾਂ ਕਹਿੰਦੇ ਗੀਰਾਂ ਤੋਂ ਪਤਾ ਲੱਗ ਜਾਂਦਾ, ਵੱਛੀ ਦੀ ਤਾਂ ਖੁੱਲੇ ਤੋਂ ਪਤਾ ਲੱਗ ਜਾਂਦਾ ਵੀ ਕੀ ਚੀਜ਼ ਆ। ਦੇਖੋ ਜੀ, ਹਾਂ, ਸੋਹਣਾ ਵਜਨ ਵਜੂਦ ਆ।
ਚੰਗੀ ਫੀਡ ਤੇ ਚੰਗੇ ਦੁੱਧ ਤੇ ਪਲੀ ਹੋਈ ਵੱਛੀ ਆ ਬਾਈ।
ਕੀ ਡਿਟੇਲ ਹੈ ਜੀ?
ਇਹ 9 ਮਹੀਨੇ ਉਮਰ ਆ ਵੀਰੇ।
9 ਮਹੀਨੇ ਤੇ ਦੰਦੋਂ ਆ ਗਈ ਖੀਰੀ ਹੈ ਨਾ, ਤੇ ਸੋਹਣਾ ਰੰਗ ਪ੍ਰਿੰਟ ਪੂਰਾ ਚੰਗਾ, ਚਮਕ ਦਮਕ ਬਹੁਤ ਆ ਵੱਛੀ ਦੀ, ਚੰਗੀ ਸਾਂਭੀ ਹੈ ਜਿਹੜੇ ਭਰਾ ਕੋਲੋਂ ਆਈ ਆ।
ਹਾਂਜੀ, 9 ਮਹੀਨੇ ਉਮਰ। ਖੀਰੀ ਖੀਰੀ ਵੀਰੇ। ਚਮੜੀ ਚਮੜੀ ਪੂਰੀ ਫੁੱਲ ਆ ਪੂਰੀ।
ਫੇਸ ਕੁਆਲਿਟੀ ਵੀ ਬਿਲਕੁਲ ਛੋਟਾ ਜਿਹਾ ਫੇਸ ਆ ਤੇ ਥੱਲੇ ਝੋਲੀ ਤਾਂ ਐਂ ਜਿਵੇਂ ਗੱਭਣ ਹੁੰਦੀ ਹੈ।
ਹਾਂਜੀ।
ਰੋਕੀ ਵੀਰੇ ਮਾੜੀ ਜਿਹੀ। ਤੇ ਨਾੜਾਂ ਨੂੜਾਂ ਨਾ ਚਾਰੇ ਪਾਸੇ ਦੁੱਧ ਵਾਲੀਆਂ ਦੋਨੇ ਪਾਸੇ ਓਕੇ ਉਹੋ ਜਿਹੀਆਂ। ਲੈ ਚੱਲ, ਸੋਹਣਾ ਰੰਗ ਪ੍ਰਿੰਟ ਆ, ਬਾਕੀ ਚਮਕ ਦਮਕ ਵੀ ਪੂਰੀ ਹੈ। ਹੁੰਦਲ ਹੇਲਾ ਵੱਛੀ, ਸੀਮਨ ਲੈਣ ਦੇ ਵੀ ਬਿਲਕੁਲ ਰੈਡੀ ਹੈ ਸੱਜਣੋ। ਇਹ ਸੀਗੀ ਵੱਛੀ 6 ਨੰਬਰ ਤੇ। ਤੇ ਸੋਹਣੀ ਗਰੋਥ ਹੈ ਇਹਦੀ ਵੀ ਵੱਛੀ ਦੀ, ਦੰਦੋਂ ਖੀਰੀ ਹੈਗੀ, ਬਲੈਕ ਕਲਰ ਦੇ ਵਿੱਚ ਆ ਇਹ, ਥੋੜੀ ਜਿਹੀ ਚਮਕ ਦਮਕ ਇਹਦੀ ਪੂਰੀ ਹੈ ਤੇ ਸੋਹਣੇ ਨਗ ਆ ਜਿੰਨੇ ਆਪਾਂ ਦਿਖਾਏ ਆ।
ਬਾਕੀ ਬਾਈ ਜੀ, ਇਹਨਾਂ ਦੇ ਮਦਰ ਮਿਲਕ ਬਹੁਤ ਚੰਗੇ ਹੈਗੇ ਵੱਛੀਆਂ ਦੇ ਸਾਰੇ।
ਠੀਕ ਹੈ, ਸਾਰਾ ਰਿਕਾਰਡ ਹੈ ਜਾਣੀ ਕਿ ਇਹ ਤਾਂ ਹੁਣ ਆਏ ਆ ਵੀ ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਹੁਣ ਆਹ ਦੇਖੋ ਬੱਚਾ, 5 ਮਹੀਨੇ ਉਮਰ ਆ, ਬੱਚੇ ਦੀ ਕੁਆਲਿਟੀ ਚੈੱਕ
ਆਫ ਕੈਮਰਾ ਵੀਰ ਦੇ ਨਾਲ ਗੱਲਬਾਤ ਹੋਈ ਵੀ ਸਾਰਾ ਰਿਕਾਰਡ ਮਿਲੂਗਾ ਸੱਜਣੋ, ਜਿਹੜੇ ਭਰਾ ਨੇ ਵੱਛੀ ਲੈਣੀ ਹੋਈ ਉਹਦਾ ਕੱਲੀ ਕੱਲੀ ਦਾ ਰਿਕਾਰਡ ਮਿਲ ਜੂ।
ਖੜਨੀ ਖੁੱਲਣੀ ਚੈੱਕ ਦੇਖੋ।
ਦੇਖੋ ਜੀ ਬੱਚਾ, ਬੱਚਾ ਕਿੱਡਾ ਪਿਆਰਾ ਦੇਖੋ। ਕੀ ਡਿਟੇਲ ਹੈ ਜੀ ਕੁਲਵਿੰਦਰ?
5 ਮਹੀਨੇ ਉਮਰ ਆ ਵੀਰੇ, 5 ਮਹੀਨੇ, 5 ਮਹੀਨੇ ਉਮਰ ਬੱਚਾ।
ਕਿੰਨੀ? 5 ਮਹੀਨੇ ਤੇ ਦੰਦੋਂ ਤਾਂ ਖੀਰੀ ਹੈ ਬੱਚਾ ਤੇ ਚਮਕ ਦਮਕ ਦੇਖੋ ਜੀ, ਐ ਪੂਰੀ ਐ ਚਮਕਦੇ ਆ, ਤੇਲ ਲਾਇਆ ਹੁੰਦਾ।
ਦੇਖ ਕੁਆਲਿਟੀ ਦੇਖ ਬਾਈ ਬੱਚੇ, ਮੈਂ ਕਹਿੰਦਾ ਪੂਰੀ ਨਗੀਨਾ ਹੀ ਹੈ।
ਜਾਤ ਬਰੀਡ ਹੈ ਜਿਹੜੀ, ਹਾਂ ਕੁਆਲਿਟੀ ਇੱਕ ਨੰਬਰ ਆ, ਬਰੀਡ ਪੂਰੀ ਫੁੱਲ ਆ। ਤੇ ਇਹਦਾ ਜਿਵੇਂ ਇਹ ਵੱਛੀਆਂ ਵੀਰੇ ਚੰਗੇ ਚੰਗੇ, ਇਹਨਾਂ ਦੀ ਮਿਲਕ ਰਿਕਾਰਡ ਕੀ ਆ?
ਮਿਲਕ ਰਿਕਾਰਡ ਬਾਈ ਇਹਨਾਂ ਦਾ 32 ਪਲੱਸ ਦਾ, 32 ਤੋਂ ਲੈ ਕੇ 35 ਲੀਟਰ ਤੱਕ ਮਦਰਾਂ ਦਾ ਮਿਲਕ ਆਉਂਦਾ।
ਠੀਕ ਆ, ਜਾਣੀ ਕਿ ਸਾਰੀਆਂ ਵੱਛੀਆਂ ਤੇਰੇ ਕੋਲੇ ਅੱਜ।
ਕਹਿਣ ਨੂੰ ਤਾਂ ਬੇਅੰਤ ਬਾਈ ਆਪਾਂ 45 40 ਕਹਿੰਦੇ ਕਿ ਆਪਾਂ ਉਹ ਕੰਮ ਨਹੀਂ ਕਰਦੇ ਹੈਗੇ।
ਸਹੀ ਗੱਲ ਆ।
ਜਿਹੜੀ ਚੀਜ਼ ਆ, ਕੁਆਲਿਟੀ ਆ, ਖਾਲੀ ਖੁੱਲੀ ਬੱਚੀ ਦੱਸ ਬਰੀਡ
ਖੜਨੀ ਖੁੜਨੀ ਦੇਖੋ ਬਿਲਕੁਲ ਐ ਢੂਈ ਢਾਈ ਨਾ ਪੱਧਰ ਸਮੱਧਰ ਆ।
ਹਾਂਜੀ ਹਾਂ
ਤੇ ਲੈਗ ਸਕੋਰ ਕਰੋ ਚੈੱਕ ਵੱਛੀ ਦਾ, ਐ ਖੜੀ ਦਾ ਬਹੁਤ ਸੋਹਣੀ ਚੰਗੀ, ਹੱਡ ਪੈਰ ਮਜ਼ਬੂਤ ਆ ਵੱਛੀ ਦੇ ਤੇ ਚੰਗੀ ਗਰੋਥ ਆ ਇਹਦੀ।
ਹਾਂਜੀ।
ਲੈ ਚੱਲ ਕੁਲਵਿੰਦਰ ਵੀਰੇ, ਫੇਸ ਕੁਆਲਿਟੀ ਬਹੁਤ ਸੋਹਣਾ, ਨਿੱਕਾ ਕੰਨ ਹੈ ਤੇ ਪੂਰੀ ਚੰਗੀ ਚਮਕ ਦਮਕ ਵਾਲੀ ਆ, ਦੜੰਗੇ ਲਾਉਂਦੀਆਂ ਤੁਰੀਆਂ ਫਿਰਦੀਆਂ, ਕਿਉਂਕਿ ਵੀਰ ਕਹਿੰਦਾ ਵੀ ਖੁੱਲੀਆਂ ਆਈਆਂ ਵੱਛੀਆਂ ਇਹ। ਇਹ ਤਾਂ ਰੱਸੇ ਜਦੋਂ ਪੈ ਜਾਂਦੇ ਆ ਫਿਰ ਕਰਮ ਵਾਲੀਆਂ ਇਹ ਥੋੜ੍ਹਾ ਨੱਚਦੀਆਂ ਹੀ ਆ ਪੂਰਾ।
ਚੰਗੀ ਫੀਡ ਤੇ ਪਲੀਆਂ ਹੋਈਆਂ ਬੱਚੀਆਂ ਬਾਈ।
ਹਾਂ, 7 ਨੰਬਰ ਤੇ ਦਿਖਾਈ ਆਪਾਂ ਇਹ ਵੱਛੀ, ਪੂਰੀ ਗੁਲਾਬੀ ਥਣ ਆ ਇਹਦੇ ਤੇ ਪਿੰਕ ਨੋਜ਼ ਵਾਲੀ ਸੀਗੀ, ਸੋਹਣੀ ਜਾਤ ਬਰੀਡ ਆ। ਇਦੋਂ ਅੱਗੇ ਆ ਗਈ ਵੱਛੀ ਕ੍ਰੋਸ ਅੰਗ ਦੇ ਵਿੱਚ ਥੋੜੀ ਜੀ।
ਇਹ ਵੀ 5 ਮਹੀਨੇ,
ਤੇ ਕਿੰਨੀ ਉਮਰ ਹੈ ਜੀ ਵੀਰੇ?
ਇਹ 5 ਮਹੀਨੇ ਆ ਜੀ।
5 ਮਹੀਨੇ ਉਮਰ ਹੈਗੀ ਹੈ।
ਹਾਂ, ਰਾਜੀ ਰੂਜੀ ਬਹੁਤ ਆ ਬੱਚਾ।
ਠੀਕ ਆ, ਹਾਂ ਚਾਹੇ ਪੂਰੀ ਨਿੱਗਰ ਆ ਇਹ ਵੀ, ਵਜਨ ਵਜੂਦ ਵੀ ਚੰਗਾ ਇਹਦਾ।
ਹਾਂ, ਪੂਰੀ ਹੈਵੀ weight ਆ।
ਹਾਂ, ਤੇ ਸੋਹਣਾ ਰੰਗ ਪ੍ਰਿੰਟ ਆ ਗਿਆ, ਬਾਕੀ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ ਤੇ ਥਣ ਝੋਲੀ ਦੀ ਓਕੇ ਆ, ਚਾਰ ਹੀ ਥਣ ਆ ਗਏ।
ਹੁਣ ਚਾਰ ਹੀ ਹੈ ਜੀ ਸਰ।
ਹਾਂ, ਪੂਰੀਆਂ ਨਿੱਗਰ ਨਰੋਈਆਂ ਬਾਈ ਕੋਲੇ ਵੱਛੀਆਂ ਅੱਜ ਸੋਹਣੀਆਂ ਨਾ ਸੋਹਣੇ ਨਗ ਆ। ਤੇ ਪੰਜ ਛੇ ਨਗ ਤਾਂ ਸੱਜਣੋਂ ਬਿਲਕੁਲ ਸੀਮਨ ਲੈਣ ਦੇ ਕਾਬਲ ਆ ਤੇ ਚਾਰ ਆ ਗਏ ਛੋਟੇ ਬੱਚੇ। ਲਿਆ ਵੀਰੇ, ਇਹ ਵੀ ਪੂਰੀ ਜਾਤ ਬਰੀਡ ਵਾਲੀ ਓਕੇ ਦੀ ਰਿਪੋਰਟ ਹੀ ਆ।
ਜੋ ਨਗੀਨਾ ਹੀ ਆ ਬੱਚਾ।
ਹਾਂ, ਇਹਦੀ ਕਿੰਨੀ ਕੀ ਡਿਟੇਲ ਆ ਵੀਰੇ?
5 ਮਹੀਨੇ ਇਹਦੀ
5 ਮਹੀਨੇ ਦੀ ਉਮਰ ਆ ਗਈ ਤੇ ਦੰਦੋਂ ਆ ਗਈ ਖੀਰੀ। ਤੇ ਥਣ ਦੇਖੋ ਜੀ, ਇੱਕ ਮਿੰਟ ਰੋਕੀ ਕਰਾਂ ਜੀ, ਵੱਡੀਆਂ ਵੱਛੀਆਂ ਨੂੰ ਵੀ ਮਾਤ ਪਾਉਂਦੀ ਹੈ। ਝੋਲੀ ਝਾਲੀ ਤਾਂ ਨਾ ਕਰਮ ਵਾਲੀ ਦੀ ਓਕੇ ਦੀ ਰਿਪੋਰਟ ਆ। ਤੇ ਚਮਕ ਦਮਕ ਪਿੰਕ ਨੋਜ਼ ਵਾਲੀ ਆ ਗਈ, ਕਬੂਤਰ ਅੱਗੇ ਕੰਨ ਹੈ।
ਪਿੰਕ ਨੂੰ
ਦੇਖੋ ਝਾਕਣੀ ਝੁਕਣੀ ਨਾ ਵੱਛੀ ਦੀ ਸੋਹਣੀ ਹੈ ਤੇ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ, ਲੈਗ ਸਕੋਰ ਵਧੀਆ।
ਲੈਗ ਸਕੋਰ ਬਹੁਤ
ਬਾਕੀ ਨਾੜਾਂ ਨੂੜਾਂ ਨਾ ਦੋਨੇ ਪਾਸੇ ਦੁੱਧ ਵਾਲੀਆਂ ਜਿਹੜੀਆਂ ਹੁੰਦੀਆਂ ਤੇ ਹਾਂ ਹੁਣ ਐ ਪੂਰੀਆਂ ਚ ਦਿਖਦੀਆਂ ਚੰਗੀਆਂ ਵੱਛੀਆਂ ਬਰੀਡ ਵਾਲੀਆਂ, ਜਿਹੜੇ ਭਰਾ ਨੇ ਸੱਜਣੋਂ ਪਾਲਣੀਆਂ ਵੱਛੀਆਂ ਤੇ ਵਧੀਆ ਤੁਹਾਡੇ ਕੋਲੇ ਆਪਸ਼ਨ ਆ, ਕਿਉਂਕਿ ਹੁਣ ਸਮਾਂ ਵੀ ਆ।
ਹੋਣੀ ਦਾ ਹੋਣੀ
ਬਾਕੀ ਦੂਆ ਦੇ ਇਹਨਾਂ ਦਾ ਹੀ ਟਾਈਮ ਆ, ਠੰਡ 'ਚ ਤਾਂ ਇਹ ਕਰਮਾਂ ਵਾਲੀਆਂ ਵੱਧ।
ਆ ਬਾਈ।
ਹਾਂ ਲੈ, ਇਹਦੇ ਇਹ ਵੱਛੀ ਦਾ ਕੋਈ ਮਦਰ ਕਾਰਡ ਵੀਰੇ?
ਇਹਦਾ ਮਦਰ ਰਿਕਾਰਡ ਬਾਈ ਜੀ ਹੈਗਾ 32 ਤੋਂ ਲੈ ਕੇ 35 ਲੀਟਰ ਮਦਰ ਰਿਕਾਰਡ ਆ।
ਠੀਕ ਹੈ,
ਇਸ ਤੋਂ ਪਲੱਸ ਵਾਲੀਆਂ ਵੀ ਉਹਨਾਂ ਕੋਲ ਗਾਵਾਂ ਹੈਗੀਆਂ।
ਠੀਕ ਹੈ।
ਠੀਕ ਆ, ਪਰ
ਤੇ ਝਾਕਣੀ ਝੁਕਣੀ ਵੱਛੀ ਦੀ ਦੇਖੋ ਜੀ, ਨਖਰਾ ਨੁਖਰਾ ਨਾ ਵੱਛੀ ਦਾ ਪੂਰਾ ਸੋਹਣਾ ਹੈ।
ਆਪਾਂ ਜਿਹੜੇ ਵੱਛੀਆਂ ਦਾ ਆਪਾਂ ਨੂੰ ਰਿਕਾਰਡ ਵੀ ਮਿਲਿਆ ਵਾ, ਆਪਣਾ ਜਿਹੜਾ ਬਾਈ ਸੌਦਾ ਕਰੂਗਾ।
ਠੀਕ ਹੈ, ਹਾਂ ਵੀ ਉਹੀ ਵੱਛੀ ਦੱਸ ਦਿਓ ਤੇ ਉਹਦਾ ਹੀ ਰਿਕਾਰਡ ਮਿਲ ਜੂਗਾ ਸਾਰਾ WhatsApp ਦੇ ਜ਼ਰੀਏ, ਵੀ ਜਿਹੜੀਆਂ ਦਾ ਹੈਗਾ।
ਹਾਂਜੀ, ਰਿਕਾਰਡ ਦੇ ਦਿਆਂਗੇ ਸਾਰੀਆਂ ਦਾ ਨਹੀਂ ਆਪਾਂ ਕਹਿੰਦੇ ਵੀ ਜਿਹੜੀਆਂ ਦੇ ਵਿੱਚੋਂ ਆਪਾਂ ਨੂੰ ਮਿਲਿਆ ਵਾ।
ਨਹੀਂ ਸਹੀ ਗੱਲ ਹੈ, ਇਹ ਤਾਂ ਹੈ। ਤੇ ਲਓ ਵੀ ਸੱਜਣੋ, ਬਹੁਤ ਸੋਹਣੀ ਵੱਛੀ ਹੈ, ਚੰਗੀ ਬਰੀਡ ਵਾਲੀ, 5 ਮਹੀਨੇ ਆ ਗਈ ਇਹਦੀ ਉਮਰ, ਦੰਦੋਂ ਇਹ ਖੀਰੀ ਹੈ ਤੇ ਥਣ ਥੁਣ ਤਾਂ ਕਰਮ ਵਾਲੀ ਦੇ ਚਾਰ ਹੀ ਥਣ ਆ, ਪੂਰੇ ਵਧੀਆ ਲੰਮੇ ਲੰਮੇ ਤੇ ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ। ਤੇ ਬਾਈ ਕੋਲੇ ਅੱਜ 9 ਨਗ ਆ ਗਏ ਸੱਜਣੋ।
ਹਾਂਜੀ ਬਾਈ, ਆਉਂ ਆ ਗੱਲ, ਜਿਹੜਾ ਬੰਦਾ ਸਾਰੀਆਂ ਵੱਛੀਆਂ ਇਕੱਠੀਆਂ ਲਊਗਾ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਰਹੂਗਾ, ਤੇ ਜੇ ਕੋਈ ਵਿੱਚੋਂ ਚਾਰ ਵੱਛੀਆਂ ਲੈਂਦਾ ਹੈਗਾ ਤਾਂ ਵੀ ਆਪਣਾ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਰਹੂਗਾ।
ਠੀਕ ਹੈ ਕੁਲਵਿੰਦਰ, ਹਾਂ ਠੀਕ ਹੈ।
ਹਾਂਜੀ
ਮੰਨ ਕੇ ਚੱਲ ਜੇ ਕੋਈ 9 ਦੇ 9 ਨਗ ਖਰੀਦਦਾ ਤੇ ਸਾਰੇ ਪੰਜਾਬ ਦਾ ਕਿਰਾਇਆ ਫ੍ਰੀ, ਜੇ ਕੋਈ 4 ਖਰੀਦਦਾ ਤਾਂ ਵੀ ਪੰਜਾਬ ਦਾ ਕਿਰਾਇਆ ਫ੍ਰੀ ਹੈ।
ਹਾਂਜੀ ਹਾਂਜੀ, ਤਾਂ ਵੀ ਪੰਜਾਬ ਦਾ ਕਿਰਾਇਆ ਫ੍ਰੀ। ਹਾਂਜੀ, ਕੱਲੀ ਤੇ ਕੋਈ ਨਹੀਂ ਪਹੁੰਚ ਹੈਗੀ, ਕੱਲੀ ਤੇ ਕੋਈ ਪਹੁੰਚ ਨਹੀਂ, ਉਹ ਅਗਲੇ ਦੀ ਆਪ।
ਠੀਕ ਹੈ, ਕੱਲੀ ਤੇ ਕੋਈ ਪਹੁੰਚ ਨਹੀਂ ਗਈ, ਉਹ ਤਾਂ ਗੱਲ ਜਾਇਜ਼ ਆ, ਸਹੀ ਗੱਲ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਦੀਵਾਲੀ ਦਾ ਆਫਰ ਹੀ ਕਰਿਆ ਤੇ ਆਪਣੇ ਭਰਾਵਾਂ ਨੂੰ, ਜਿਹੜੇ ਵੀਰ ਦੇ ਸੱਜਣੋ ਨਗ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਹੋਈ ਤਾਂ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਜੇ ਤੁਸੀਂ ਇਕੱਠੇ ਨਾ ਖਰੀਦਦੇ ਆ, ਇਹ 'ਚ ਤੁਹਾਡਾ ਵੀ ਫਾਇਦਾ, ਕਿਉਂਕਿ ਬਾਈ ਕਹਿੰਦਾ ਵੀ ਆਪਾਂ ਮਾਨ ਤਾਨ ਵੀ ਵਧੀਆ ਕਰ ਦਾਂਗੇ ਸਾਰੀਆਂ।
ਕਿਉਂਕਿ ਸਾਰੀਆਂ ਵੱਛੀਆਂ ਚੜ੍ਹਦੀ ਤੋਂ ਚੜ੍ਹਦੀ ਫੁੱਲ ਬਰੀਡ ਵਾਲੀਆਂ ਬਾਈ, ਫੁੱਲ।
ਹਾਂ, ਇੱਕ ਲਕੋਲਾ ਤੇ ਦੂਜੀ ਕੱਢ ਲਾ, ਉਹ ਗੱਲ ਹੈ ਨਾ। ਤੇ ਬਹੁਤ ਸੋਹਣੇ ਨਗ ਆ, ਚੰਗੀ ਬਰੀਡ ਵਾਲੇ ਬੱਚੇ ਆ ਕੇ ਵਿੱਚ ਬਹੁਤ ਸੋਹਣੇ।
ਹਾਂਜੀ,
ਦੇਖੋ 5 ਮਹੀਨੇ ਉਮਰ ਆ ਵੱਛੀ ਦੀ, ਬਹੁਤ ਚੰਗੀ ਚਮਕ ਦਮਕ ਆ ਤੇ ਗਰੋਥ ਬਹੁਤ ਸੋਹਣੀ ਆ।
ਗਰੋਥ ਬਹੁਤ ਜ਼ਿਆਦਾ ਆ ਵੱਛੀਆਂ ਦੀ ਜੀ।
ਬਾਕੀ ਸਾਰਾ ਰਿਕਾਰਡ ਮਿਲ ਜੂਗਾ ਜਿਹੜੀਆਂ ਵੱਛੀਆਂ ਦਾ ਹੈਗਾ, ਬਾਕੀ ਬਰੀਡ ਵਾਲੇ ਨਗ ਆ ਜਿੰਨੇ ਵੀ ਹੈਗੇ ਆ।
ਹਾਂਜੀ
ਤੇ ਜੇ ਕੋਈ 4 ਖਰੀਦੂ, 5 ਖਰੀਦੂਗਾ, ਉਹਦਾ ਪੰਜਾਬ ਦਾ ਕਿਰਾਇਆ ਹੈਗਾ ਸੱਜਣੋ ਫ੍ਰੀ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਭਰਾ ਦੇ ਵੱਛੀ ਪਸੰਦ ਹੋਈ ਤੇ ਗੱਲਬਾਤ ਤੁਸੀਂ ਕਰ ਲਿਓ ਜੀ।
ਹਾਂਜੀ, ਬਾਕੀ ਜਿਹੜਾ ਇਕੱਠੀਆਂ ਵੱਛੀਆਂ ਦਾ ਆਪਣਾ ਕੋਈ 9 ਵੱਛੀਆਂ ਖਰੀਦੂਗਾ ਮੇਰਾ ਵੀਰ ਭਰਾ, 1,30,000 ਦੇ ਵਿੱਚ ਪੂਰੇ ਪੰਜਾਬ ਦੀ ਪਹੁੰਚ ਆ।
ਤੇ ਹਾਂ, 1,30,000 ਰੁਪਏ 'ਚ ਜੇ ਕੋਈ 9 ਦੇ 9 ਨਾ ਖਰੀਦਦਾ ਤੇ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ।
ਹਾਂਜੀ, ਕਿਰਾਇਆ ਫ੍ਰੀ,
ਠੀਕ ਹੈ। ਜੇ ਕੋਈ ਫਿਰ ਜੇ ਕੋਈ 4-5 ਖਰੀਦੂਗਾ ਉਹਦਾ ਹੋ ਜੂ ਹੈ, ਫੋਨ ਤੇ ਹੋ ਜੂਗਾ।
ਉਹਦਾ ਉਹੋ ਜਿਹਾ ਹੋ ਜਾਊਗਾ ਜੀ। ਹਾਂਜੀ,
ਲਓ ਵੀ ਸੱਜਣੋ, ਬਾਈ ਨੇ ਬਿਲਕੁਲ ਜਾਇਜ਼ ਜੀ ਡਿਮਾਂਡ ਕਰੀ ਆ, 9 ਨਗ ਆ ਕੇ 9 ਨਗਾਂ ਦੀ ਵੀਰ ਨੇ ਡਿਮਾਂਡ ਕਰੀ ਆ 1,30,000 ਰੁਪਈਆ, ਸਾਰੇ ਪੰਜਾਬ ਦਾ ਆਲ ਪੰਜਾਬ ਦਾ ਕਿਰਾਇਆ ਫ੍ਰੀ ਆ।
ਜੇ ਕੋਈ ਪੰਜ ਨਗ ਚਾਰ ਖਰੀਦੂਗਾ ਤੇ ਤਾਂ ਵੀ ਕਿਰਾਇਆ ਫ੍ਰੀ ਹੈ। ਕੱਲੀ ਵੱਛੀ ਦਾ ਵੀਰ ਕਹਿੰਦਾ ਵੀ ਕੋਈ ਪਹੁੰਚ ਨਹੀਂ ਗੀ। ਤੇ ਬਹੁਤ ਸੋਹਣੇ ਨਗ ਆ ਗਏ ਅੱਜ ਦੀ ਵੀਡੀਓ ਦੇ ਵਿੱਚ, ਨੌ ਨਗ ਆਪਾਂ ਦਿਖਾਏ ਆ। ਨੌਵਾਂ ਵੱਛੀਆਂ ਦੀ ਡਿਟੇਲ ਤੇ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਇਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਭਰਾ ਦੇ ਕੋਈ ਵੀ ਵੱਛੀ ਪਸੰਦ ਹੋਈ ਤੇ ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।